Ready start. ਅੰਕੜੇ ਦੱਸਦੇ ਹਨ ਕਿ ਕਰੋਨਾ ਕਾਲ ਦੌਰਾਨ ਇੰਟਰਨੈੱਟ ਦੀ ਵਰਤੋਂ ਪਹਿਲਾਂ ਨਾਲੋਂ ਕਈ ਗੁਣਾ ਵੱਧ ਹੋਈ, ਕਿਉਂਕਿ ਸਕੂਲ ਕਾਲਜ ਬੰਦ ਹੋ ਜਾਣ ਕਾਰਨ ਬੱਚਿਆਂ ਲਈ ਆਨਲਾਈਨ ਪੜ੍ਹਾਈ ਦਾ ਪ੍ਰਬੰਧ ਜ਼ਰੂਰੀ ਸੀ। ਡੰਡੀ। ਉਸ ਵੇਲੇ ਇਹ ਸਮੇਂ ਦੀ ਮੰਗ ਵੀ ਸੀ ਤੇ ਮਜਬੂਰੀ ਵੀ। ਡੰਡੀ। ਇਹ ਠੀਕ ਹੈ ਕਿ ਅੱਜ ਮੁਕਾਬਲੇ ਦੇ ਦੌਰ ਵਿੱਚ ਇੰਟਰਨੈੱਟ ਬਹੁਤ ਜ਼ਰੂਰੀ ਹੈ। ਡੰਡੀ। ਪਰ ਸੰਸਥਾ, ਸਕੂਲ, ਕਾਲਜ ਵਾਈਫਾਈ ਇੰਟਰਨੈੱਟ ਨਾਲ ਲੈਸ ਹੈ, ਕਿਉਂਕਿ ਇਸ ਤੋਂ ਬਿਨਾਂ ਅਜੋਕੇ ਯੁੱਗ ਦੀ ਕਲਪਨਾ ਨਹੀਂ ਵੀ ਕੀਤੀ ਜਾ ਸਕਦੀ। ਡੰਡੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇੰਟਰਨੈੱਟ ਤੇ ਮੁਬਾਈਲ ਤੋਂ ਬਿਨਾਂ ਨੌਕਰੀ ਤੇ ਵਪਾਰ ਵਿੱਚ ਵਿਸਥਾਰ ਕਰਨਾ ਮੁਸ਼ਕਲ ਹੈ, ਪਰ ਲੋੜ ਤੋਂ ਵੱਧ ਵਰਤੋਂ ਤੁਹਾਡੇ ਬੱਚੇ ਨੂੰ ਇਸ ਦਾ ਆਦੀ ਬਣਾ ਦੇਵੇਗੀ, ਜਿਸ ਨਾਲ ਸਮੇਂ ਦੀ ਬਰਬਾਦੀ ਤਾਂ ਹੋਵੇਗੀ, ਨਾਲ ਹੀ ਹੋਰ ਕਈ ਪੱਖਾਂ ਤੋਂ ਪਛੜ ਜਾਣਗੇ। ਡੰਡੀ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਮੁਬਾਈਲ ਦੀ ਘੱਟ ਤੇ ਸਾਰਥਿਕ ਵਰਤੋਂ ਕਰੇ ਤਾਂ ਆਓ ਕੁਝ ਨੁਕਤੇ ਜ਼ਰੂਰ ਅਪਣਾਈਏ। ਡੰਡੀ। ਰੋਜ਼ ਇੱਕ ਘੰਟਾ ਆਊਟਡੋਰ ਖੇਡਾਂ ਲਈ ਕੱਢੀਏ। ਅਸੀਂ ਆਪਣੇ ਆਸ-ਪਾਸ ਦੇਖਦੇ ਹਾਂ ਕਿ ਕਈ ਵਾਰ ਬੱਚੇ ਪੜ੍ਹਨ ਵਿੱਚ ਤਾਂ ਹੁਸ਼ਿਆਰ ਹੁੰਦੇ ਹਨ, ਪਰ ਸਰੀਰਕ ਪੱਖੋਂ ਪਛੜ ਜਾਂਦੇ ਹਨ। ਡੰਡੀ। ਬਹੁਤ ਜ਼ਿਆਦਾ ਪੜ੍ਹ ਲੈਣ ਤੋਂ ਬਾਅਦ ਜੇ ਬੱਚਿਆਂ ਨੂੰ ਥੋੜ੍ਹੀ ਦੇਰ ਆਰਾਮ ਲਈ ਕਿਹਾ ਜਾਵੇ ਤਾਂ ਉਹ ਝੱਟ ਮੁਬਾਈਲ ਫੜ ਲੈਂਦੇ ਹਨ। ਡੰਡੀ। ਜਦੋਂ ਕਿ ਇਸ ਨਾਲੋਂ ਚੰਗਾ ਹੈ ਕਿ ਸਰੀਰਕ ਕਿਰਿਆਵਾਂ ਸਹਿਤ ਕੋਈ ਚੰਗੀ ਖੇਡ ਖੇਡੀ ਜਾਵੇ, ਜਿਸ ਨਾਲ ਮਨ ਦੇ ਨਾਲ ਨਾਲ ਸਰੀਰ ਵੀ ਤਰੋ-ਤਾਜ਼ਾ ਹੋ ਜਾਵੇ। ਡੰਡੀ। ਆਪਣੇ ਬੱਚੇ ਨੂੰ ਹਰ ਰੋਜ਼ ਘੱਟ ਤੋਂ ਘੱਟ ਇੱਕ ਘੰਟਾ ਕੋਈ ਖੇਡ ਖੇਡਣ ਦੀ ਆਦਤ ਜ਼ਰੂਰ ਪਾਓ। ਡੰਡੀ। ਹੋ ਸਕੇ ਤਾਂ ਖੁਦ ਵੀ ਬੱਚੇ ਦੇ ਨਾਲ ਕੋਈ ਖੇਡ ਖੇਡੋ। ਡੰਡੀ। ਅੱਖਾਂ ਤੇ ਦਿਮਾਗ 'ਤੇ ਪੈਣ ਵਾਲੇ ਪ੍ਰਭਾਵ ਬਾਰੇ ਦੱਸੋ। ਬਿਨਾਂ ਸ਼ੱਕ ਜੇ ਬੱਚੇ ਨੂੰ ਵਧੇਰੇ ਮੁਬਾਈਲ ਫੋਨ ਦੀ ਵਰਤੋਂ ਕਾਰਨ ਅੱਖਾਂ ਤੇ ਦਿਮਾਗ ਉੱਤੇ ਹੋਣ ਵਾਲੇ ਮਾੜੇ ਪ੍ਰਭਾਵਾਂ ਬਾਰੇ ਦੱਸਿਆ ਜਾਂਦਾ ਰਹੇ ਤਾਂ ਬੱਚੇ ਦੀ ਇਸ ਆਦਤ ਨੂੰ ਅਸੀਂ ਕਾਫੀ ਹੱਦ ਤੱਕ ਸੁਧਾਰ ਸਕਦੇ ਹਾਂ। ਡੰਡੀ। ਅਧਿਆਪਕਾਂ ਨਾਲ ਕਰਦੇ ਰਹੋ ਗੱਲਬਾਤ। ਸਮੇਂ-ਸਮੇਂ ਬੱਚੇ ਦੇ ਅਧਿਆਪਕਾਂ ਨਾਲ ਗੱਲ ਕਰਦੇ ਰਹੋ। ਡੰਡੀ। ਬੱਚੇ ਕਈ ਵਾਰ ਆਪਣੇ ਮਾਪਿਆਂ ਦੀ ਗੱਲ ਨਹੀਂ ਮੰਨਦੇ, ਪਰ ਅਧਿਆਪਕਾਂ ਦੀ ਗੱਲ ਜਲਦੀ ਮੰਨਦੇ ਹਨ ਅਤੇ ਉਹਨਾਂ ਦਾ ਡਰ ਵੀ ਰੱਖਦੇ ਹਨ। ਡੰਡੀ। ਜੇ ਵਾਰ-ਵਾਰ ਰੋਕਣ 'ਤੇ ਬੱਚਾ ਮੋਬਾਈਲ ਦੀ ਵਰਤੋਂ ਘੱਟ ਨਹੀਂ ਕਰ ਰਿਹਾ ਤਾਂ ਤੁਸੀਂ ਬੱਚੇ ਦੇ ਅਧਿਆਪਕ ਨਾਲ ਗੱਲ ਕਰਕੇ ਉਹਨਾਂ ਨੂੰ ਪਿਆਰ ਨਾਲ ਸਮਝਾਉਣ ਲਈ ਕਹਿ ਸਕਦੇ ਹੋ। ਡੰਡੀ। ਬਹੁਤ ਸਾਰੇ ਮਾਪੇ ਸਿਰਫ ਪੀ ਟੀ ਐਮ ਹੋਣ 'ਤੇ ਹੀ ਸਕੂਲ ਜਾਂਦੇ ਹਨ, ਪਰ ਸਾਨੂੰ ਲੋੜ ਮੁਤਾਬਕ ਬੱਚੇ ਦੇ ਅਧਿਆਪਕਾਂ ਨਾਲ ਜ਼ਰੂਰ ਗੱਲ ਕਰਦੇ ਰਹਿਣਾ ਚਾਹੀਦਾ ਹੈ। ਡੰਡੀ। ਸਹਿ ਵਿੱਦਿਅਕ ਗਤੀਵਿਧੀਆਂ ਨਾਲ ਜੋੜੋ। ਸਿੱਖਿਆ ਦਾ ਮੰਤਵ ਹੀ ਸਰਬਪੱਖੀ ਵਿਕਾਸ ਹੁੰਦਾ ਹੈ। ਡੰਡੀ। ਇਸ ਲਈ ਬਹੁਤ ਜ਼ਰੂਰੀ ਹੈ ਕਿ ਪੜ੍ਹਾਈ ਦੇ ਨਾਲ ਨਾਲ ਸਹਿ ਵਿੱਦਿਆ ਕਿਰਿਆਵਾਂ ਵੀ ਹਰ ਬੱਚਾ ਜ਼ਰੂਰ ਕਰੇ। ਡੰਡੀ। ਪਰਮਾਤਮਾ ਨੇ ਹਰ ਬੱਚੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਭਰਿਆ ਹੁੰਦਾ ਹੈ। ਜਿਵੇਂ ਕਈ ਬੱਚੇ ਚੰਗੇ ਗਾਇਕ ਬਣਦੇ ਹਨ, ਚਿੱਤਰਕਾਰ, ਨ੍ਰਿਤਕ ਅਤੇ ਕਈ ਚੰਗੇ ਖਿਡਾਰੀ। ਡੰਡੀ। ਉਪਰੋਕਤ ਵਿੱਚੋਂ ਜੇ ਕੋਈ ਵੀ ਗੁਣ ਤੁਹਾਡੇ ਬੱਚੇ ਵਿੱਚ ਹੋਵੇ ਤਾਂ ਅਧਿਆਪਕਾਂ ਨਾਲ ਗੱਲਬਾਤ ਕਰਕੇ ਕਿਸੇ ਨਾ ਕਿਸੇ ਗਤੀਵਿਧੀ ਵਿੱਚ ਜ਼ਰੂਰ ਸ਼ਾਮਿਲ ਕਰਨ ਲਈ ਬੇਨਤੀ ਕਰੋ। ਡੰਡੀ। ਵੱਧ ਤੋਂ ਵੱਧ ਰੁੱਝੇ ਰੱਖੋ। ਆਪਣੇ ਬੱਚੇ ਨੂੰ ਜਿੰਨਾ ਹੋ ਸਕੇ ਰੁੱਝੇ ਰੱਖੋ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਹੈ। ਡੰਡੀ। ਰੋਜ਼ਾਨਾ ਛੋਟੇ-ਛੋਟੇ ਕੰਮ ਦੇ ਕੇ ਬੱਚੇ ਨੂੰ ਕਰਨ ਲਈ ਕਹੋ। ਡੰਡੀ।
ਹੋ ਸਕੇ ਤਾਂ ਬਾਜ਼ਾਰ ਜਾਂਦੇ ਹੋਏ ਬੱਚੇ ਨੂੰ ਵੀ ਨਾਲ ਲੈ ਕੇ ਜਾਓ ਡੰਡੀ। ਉਸਨੂੰ ਖਰੀਦਦਾਰੀ ਕਰਨੀ ਸਿਖਾਓ ਡੰਡੀ। ਤੁਹਾਡਾ ਬੱਚਾ ਜਿੰਨਾ ਵਿਅਸਤ ਰਹੇਗਾ, ਓਨਾ ਹੀ ਚੰਗਾ ਹੋਵੇਗਾ ਡੰਡੀ। ਜਿੰਨੀ ਵਿਹਲ ਮਿਲੇਗੀ, ਓਨਾ ਹੀ ਬੱਚਾ ਮੁਬਾਈਲ ਦੀ ਵਰਤੋਂ ਵਧੇਰੇ ਕਰੇਗਾ ਡੰਡੀ। ਉਪਰੋਕਤ ਨੁਕਤਿਆਂ ਤੋਂ ਇਲਾਵਾ ਹੋਰ ਕਈ ਤਰੀਕੇ ਵੀ ਅਪਣਾ ਸਕਦੇ ਹੋ, ਬਸ ਲੋੜ ਹੈ ਬੱਚੇ ਦੇ ਮਨੋਵਿਗਿਆਨ ਨੂੰ ਸਮਝਣ ਦੀ ਡੰਡੀ। ਤੁਸੀਂ ਆਪਣੀ ਸਮਝ ਤੇ ਲੋੜ ਮੁਤਾਬਕ ਹੋਰ ਵੀ ਯਤਨ ਕਰ ਸਕਦੇ ਹੋ, ਜਿਸ ਨਾਲ ਬੱਚੇ ਨੂੰ ਮੁਬਾਈਲ ਦੀ ਵਰ ਦੁਨੀਆ ਤੋਂ ਦੂਰ ਘਰ, ਪਰਿਵਾਰ ਅਤੇ ਸਮਾਜ ਵਿੱਚ ਬਹੁਤ ਕੁਝ ਸਿੱਖਣ ਲਈ ਹੈ ਦੱਸ ਕੇ ਸਾਰਥਕ ਨਤੀਜਿਆਂ 'ਤੇ ਪਹੁੰਚ ਸਕਦੇ ਹੋ ਡੰਡੀ। ਇਸ ਲਈ ਲੋੜ ਹੈ ਕਿ ਵੱਧ ਤੋਂ ਵੱਧ ਬੱਚੇ ਦੇ ਮਨੋਵਿਗਿਆਨ ਨੂੰ ਸਮਝੀਏ ਡੰਡੀ। ਸਿਰਫ ਝਿੜਕ ਕੇ ਹੀ ਨਹੀਂ, ਪਿਆਰ ਤੇ ਦੁਲਾਰ ਦੀ ਵਰਤੋਂ ਵੀ ਵਧੇਰੇ ਕਰੀਏ, ਕਿਉਂਕਿ ਬਹੁਤੀ ਵਾਰ ਮਾਪੇ ਸਿਰਫ ਝਿੜਕ ਦਾ ਅਸਰ ਲੈ ਕੇ ਹੀ ਬੱਚੇ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਹਨ ਡੰਡੀ। ਅਜਿਹਾ ਕਰਨਾ ਗਲਤ ਸਿੱਧ ਹੋ ਸਕਦਾ ਹੈ ਡੰਡੀ।